ਚਲੋ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਅੱਜ BJP ਆਫਿਸ ਵਿਖੇ ਇੱਕ ਮੀਟਿੰਗ ਹੋਈ, ਜਿਹਦੇ ਵਿੱਚ ਕਈ ਵਿਚਾਰ ਵਟਾਂਦਰੇ ਹੋਏ ਤੇ ਆਪਾਂ ਸਾਡੇ ਹਲਕਾ ਇੰਚਾਰਜ ਜੀ ਨਾਲ ਗੱਲ ਕਰਨ ਦੀ ਕੋਸ਼ਿਸ਼ ਕਰਦੇ ਹਾਂ ਵੀ ਜਿਹੜੀ ਮੀਟਿੰਗ ਆ, ਉਹਦੇ ਵਿੱਚ ਕੀ ਕੀ ਮਤਾ ਪਾਸ ਕੀਤਾ ਤੇ ਕੀ ਕੀ ਗੱਲਬਾਤ ਆ ਤੇ ਆਉਣ ਵਾਲੇ ਦਿਨਾਂ ਦੇ ਵਿੱਚ BJP ਅੱਗੇ ਧਰਮਕੋਟ ਸ਼ਹਿਰ ਲਈ, ਧਰਮਕੋਟ ਹਲਕੇ ਲਈ ਕੀ ਕਰਨ ਜਾ ਰਹੀ ਹੈ। ਹਾਂਜੀ ਪ੍ਰਧਾਨ ਜੀ, ਸਤਿ ਸ੍ਰੀ ਅਕਾਲ ਜੀ। ਹਾਂਜੀ, ਅੱਜ ਦੀ ਮੀਟਿੰਗ ਦਾ ਮੁੱਖ ਕਾਰਨ ਕੀ ਸੀ?
ਅੱਜ ਅਸੀਂ ਧਰਮਕੋਟ ਵਿਧਾਨ ਸਭਾ ਦੇ ਵੱਖ ਵੱਖ ਮੰਡਲਾਂ ਦੇ ਵਿੱਚ ਮੀਟਿੰਗਾਂ ਕੀਤੀਆਂ, ਫਤਿਹਗੜ੍ਹ ਪੰਜਤੂਰ, ਕੋਟ ਈਸੇ ਖਾਂ, ਹੁਣ ਧਰਮਕੋਟ ਦੇ ਵਿੱਚ ਅਸੀਂ ਸਾਰੇ ਵਰਕਰਾਂ ਦੇ ਨਾਲ ਇੱਥੇ ਬੈਠੇ ਹਾਂ। ਪਾਰਟੀ ਹਾਈ ਕਮਾਂਡ ਦੇ ਮੁਤਾਬਕ ਆਦੇਸ਼ਾਂ ਦੇ ਆਉਣ ਵਾਲੀ 15 ਅਗਸਤ ਜਿਹੜੀ ਆ, ਦੇਸ਼ ਦਾ ਆਜ਼ਾਦੀ ਦਿਹਾੜਾ ਏ। ਇਸ ਆਜ਼ਾਦੀ ਦਿਵਸ ਨੂੰ ਉਤਸਵ ਦੇ ਰੂਪ ਦੇ ਵਿੱਚ ਮਨਾਉਣ ਵਾਸਤੇ, ਉਹ ਪੂਰੇ ਉਤਸ਼ਾਹ ਦੇ ਨਾਲ ਮਨਾਉਣ ਵਾਸਤੇ ਔਰ ਅੱਜ ਦੇ ਟਾਈਮ ਦੇ ਵਿੱਚ 47 ਤੋਂ ਲੈ ਕੇ 2025 ਆ ਗਿਆ ਏ। ਆਉਣ ਵਾਲੇ ਸਮੇਂ ਦੇ ਵਿੱਚ ਹੋਰ ਸਾਡੀ ਜਿਹੜੀ ਆ ਦੇਸ਼ ਪ੍ਰਤੀ ਭਾਵਨਾ, ਉਹਨਾਂ ਸੂਰਬੀਰ ਯੋਧਿਆਂ ਨੂੰ ਯਾਦ ਕਰਕੇ ਜਿਨ੍ਹਾਂ ਨੇ ਦੇਸ਼ ਦੇ ਵਿੱਚ ਕੁਰਬਾਨੀਆਂ ਕਰਕੇ, ਫਾਂਸੀਆਂ ਦੇ ਫੰਦੇ ਗਲਾਂ 'ਚ ਪਵਾ ਕੇ, ਸ਼ਹੀਦੀਆਂ ਦੇ ਕੇ, ਔਖਾਂ ਸਹਿ ਕੇ ਸਾਨੂੰ ਜਿਹੜਾ ਇਹ ਆਜ਼ਾਦੀ ਦਾ ਨਿੱਘ ਦਿੱਤਾ ਏ। ਅਸੀਂ ਜਿੱਥੇ ਇਸ ਦਿਹਾੜੇ ਨੂੰ ਖੁਸ਼ੀ ਨਾਲ ਮਨਾਉਣਾ ਚਾਹੁੰਦੇ ਹਾਂ, ਉੱਥੇ ਸਾਡੀ ਪਾਰਟੀ ਦੇ ਹੁਕਮ ਮੁਤਾਬਕ ਹਰ ਇੱਕ ਵਿਅਕਤੀ ਦੇ ਮਨ ਦੇ ਅੰਦਰ ਦੇਸ਼ ਪ੍ਰੇਮ, ਦੇਸ਼ ਭਾਵਨਾ, ਦੇਸ਼ ਭਗਤੀ ਪੈਦਾ ਕਰਨ ਵਾਸਤੇ ਹਰ ਘਰ ਦੇ ਉੱਤੇ ਤਿਰੰਗਾ ਲਾਉਣ ਦਾ ਜਿਹੜਾ ਇਹ ਪ੍ਰੋਗਰਾਮ ਹੈ। ਅਸੀਂ ਆਪਣੇ ਵਰਕਰਾਂ ਦੇ ਨਾਲ ਅੱਜ ਰਾਏ ਵਿਚਾਰ ਕਰਕੇ ਜਿੱਥੇ 15 ਅਗਸਤ ਨੂੰ ਹਰ ਆਪਣੇ ਘਰ ਘਰ ਦੇ ਉੱਤੇ ਤਿਰੰਗਾ ਲਾਵਾਂਗੇ, ਉਸ ਤਿਰੰਗੇ ਨੂੰ ਸਲੂਟ ਕਰਕੇ, ਪ੍ਰਣਾਮ ਕਰਕੇ ਉਹਨਾਂ ਸ਼ਹੀਦਾਂ ਨੂੰ ਸੱਚੀ ਸ਼ਰਧਾਂਜਲੀ ਦੇਵਾਂਗੇ ਜਿਨ੍ਹਾਂ ਦਾ ਕਰਕੇ ਅਸੀਂ ਅੱਜ ਆਜ਼ਾਦੀ ਦਾ ਨਿੱਘ ਮਾਣ ਰਹੇ ਹਾਂ। ਉੱਥੇ ਹੀ ਅਸੀਂ 13 ਅਗਸਤ ਨੂੰ ਇਸ ਪੂਰੇ ਵਿਧਾਨ ਸਭਾ ਹਲਕੇ ਦੇ ਵਿੱਚ ਸਾਰੇ ਮੰਡਲਾਂ ਦੇ ਵਿੱਚ ਦੀ ਅਸੀਂ ਤਿਰੰਗਾ ਯਾਤਰਾ ਜਿਹੜੀ ਉਹ ਕਰ ਰਹੇ ਹਾਂ। ਉਹਦੇ ਵਿੱਚ ਸਾਡੇ ਸਾਰੇ ਵਰਕਰ ਜਿਹੜੇ ਆ, ਸਾਡਾ ਮੇਨ BJP team ਆ, ਇਹਦੇ ਨਾਲ ਜਿਹੜੇ ਯੁਵਾ ਮੋਰਚਾ, SC ਮੋਰਚਾ, ਮਹਿਲਾ ਮੋਰਚਾ, ਕਿਸਾਨ ਮੋਰਚਾ, ਸਾਡੇ ਸੈੱਲ, ਇਹ ਸਾਰੇ ਰਲ ਕੇ ਅਸੀਂ ਵੱਡੇ ਕਾਫਲੇ ਦੀ ਗਿਣਤੀ ਦੇ ਵਿੱਚ, ਵੱਡੀ ਦੇ ਵਿੱਚ ਮੋਟਰਸਾਈਕਲਾਂ ਦੇ ਉੱਤੇ ਪੂਰੀ ਅਨੁਸ਼ਾਸਨ ਦੇ ਨਾਲ ਔਰ ਦੇਸ਼ ਭਗਤੀ ਦੀ ਭਾਵਨਾ ਨੂੰ ਮੁੱਖ ਰੱਖਦਿਆਂ ਹੋਇਆਂ ਸਾਰੇ ਬਾਜ਼ਾਰਾਂ ਦੇ ਵਿੱਚ, ਸਾਰੇ ਪਿੰਡਾਂ ਦੇ ਵਿੱਚ ਅਸੀਂ ਇੱਕ ਯਾਤਰਾ ਕਰ ਰਹੇ ਹਾਂ, ਤਿਰੰਗਾ ਯਾਤਰਾ। ਉਹਦੇ ਸੰਬੰਧ ਦੇ ਵਿੱਚ ਅਸੀਂ ਸਾਡੀਆਂ ਵਿਚਾਰਾਂ ਕੀਤੀਆਂ ਅੱਜ ਸਾਰੀਆਂ। ਅਸੀਂ ਇੱਥੇ ਧਰਮਕੋਟ ਦੇ ਵਿੱਚ ਜਿਹੜੀ ਯਾਤਰਾ ਹੈ ਸਾਡੀ ਤਕਰੀਬਨ 12, 12:30 ਵਜੇ ਪਹੁੰਚੇਗੀ ਔਰ ਧਰਮਕੋਟ ਦਾ ਰਾਊਂਡ ਲਾ ਕੇ ਨੌਰੀਆਂ ਦੀ ਜਿਹੜੀ ਧਰਮਸ਼ਾਲਾ ਏ, ਉਹਦੇ ਵਿੱਚ ਸਮਾਪਨ ਹੋਏਗਾ, ਜਿਹਦੇ ਵਿੱਚ ਸਾਡੇ ਜ਼ਿਲ੍ਹਾ ਪ੍ਰਧਾਨ ਬਹੁਤ ਹੀ ਸਤਿਕਾਰਯੋਗ ਸ਼੍ਰੀ ਹਰਜੋਤ ਕਮਲ ਜੀ ਉਸ ਸਮਾਪਨ ਜਿਹੜੀ ਯਾਤਰਾ ਦੀ ਆ ਉਹਦੇ ਵਿੱਚ ਪਹੁੰਚਣਗੇ। ਉਹ ਪਹਿਲੀ ਵਾਰੀ ਆ ਰਹੇ ਆ, ਇਸ ਵਾਸਤੇ ਸਾਡਾ ਵੱਧ ਤੋਂ ਵੱਧ ਕੋਸ਼ਿਸ਼ ਆ ਵੀ ਅਸੀਂ ਪੂਰੀ ਗਿਣਤੀ ਦੇ ਵਿੱਚ ਔਰ ਪੂਰੀ ਅਨੁਸ਼ਾਸਨਤਾ ਦੇ ਨਾਲ
ਇਹ ਧਰਮਕੋਟ ਹਲਕੇ ਦੇ ਸਾਰੇ ਮੰਡਲ ਪ੍ਰਧਾਨ, ਸਾਰਾ ਮੰਡਲ ਆਊਗਾ, ਸਾਰੇ ਮੰਡਲ ਆਉਣਗੇ ਜੀ?
ਸਾਰੇ ਮੰਡਲਾਂ ਦੇ ਜੀ।
ਕਿੰਨੇ ਮੰਡਲ ਪੈਂਦੇ ਆ ਜੀ ਧਰਮਕੋਟ ਹਲਕੇ 'ਚ?
ਧਰਮਕੋਟ 'ਚ 6 ਮੰਡਲ ਪੈਂਦੇ ਆ ਜਿੰਦੇ ਵਿੱਚ ਜੇ ਸਾਡਾ ਖੋਸਾ ਕੋਟਲਾ ਤੇ ਕਿਸ਼ਨਪੁਰਾ ਮੰਡਲ ਗਠਿਤ ਨਹੀਂ ਹੋਏ, ਬਾਕੀ ਧਰਮਕੋਟ, ਭਿੰਡਰ ਕਲਾਂ, ਕੋਟ ਈਸੇ ਖਾਂ ਤੇ ਫਤਿਹਗੜ੍ਹ ਪੈਂਦੂ, ਇਹ ਚਾਰ ਮੰਡਲ ਜਿਹੜੇ ਆ ਉਹ ਸਾਡੇ ਇਸ ਯਾਤਰਾ ਦੇ ਵਿੱਚ ਹਿੱਸਾ ਲੈ ਰਹੇ ਆ।
ਜੀ।
ਔਰ ਉਸ ਸੰਬੰਧ ਵਿੱਚ ਅਸੀਂ ਸਾਰਿਆਂ ਨੇ ਅੱਜ ਵਿਚਾਰਾਂ ਕੀਤੀਆਂ ਏ ਤੇ ਉਮੀਦ ਕਰਦੇ ਆ ਕਿ ਜਿੱਥੇ ਭਾਜਪਾ ਦੇ ਵਰਕਰ ਇਸ ਯਾਤਰਾ ਦੇ ਵਿੱਚ ਸ਼ਾਮਲ ਹੋਣਗੇ, ਉੱਥੇ ਇਹ ਕੋਈ ਸਿਆਸੀ ਪ੍ਰੋਗਰਾਮ ਨਹੀਂਗਾ। ਇਹ ਪ੍ਰਧਾਨ ਮੰਤਰੀ ਜੀ ਵੱਲੋਂ ਦੇਸ਼ ਪ੍ਰੇਮ ਨੂੰ, ਦੇਸ਼ ਭਾਵਨਾ ਨੂੰ, ਦੇਸ਼ ਭਗਤੀ ਦੀ ਭਾਵਨਾ ਨੂੰ ਉਜਾਗਰ ਕਰਨ ਵਾਸਤੇ ਪ੍ਰੋਗਰਾਮ ਆ। ਇਹ ਤਿਰੰਗਾ ਜਿਹੜਾ ਹੈ ਉਹ ਸਾਡੇ ਸ਼ਹੀਦਾਂ ਦਾ ਖੂਨ ਆ ਉਹਦੇ ਵਿੱਚ, ਇਕੱਲਾ ਕੱਪੜਾ ਨਹੀਂਗਾ। ਉਸ ਤਿਰੰਗੇ ਨੂੰ ਸਜਦਾ ਕਰਨ ਵਾਸਤੇ ਮੈਂ ਸਾਰੇ ਧਰਮਕੋਟ ਦੇ ਹਲਕਾ ਨਿਵਾਸੀਆਂ ਨੂੰ ਬੇਨਤੀ ਕਰੂੰਗਾ, ਜਿੱਥੇ ਅੱਜ 2 ਦਿਨਾਂ ਦਾ ਪਿਛਲੇ ਲੜਾਈ ਪੜਾਈ ਮਿਹਣੋ ਕਮੇਹਣੀ ਦੂਜੀਆਂ ਪਾਰਟੀਆਂ ਜਿਹੜੀਆਂ ਹੋ ਰਹੀਆਂ ਏ, ਆਪਾਂ ਨੂੰ ਸਦਭਾਵਨਾ ਦਾ ਮਾਹੌਲ ਪੈਦਾ ਕਰਨਾ ਚਾਹੀਦਾ ਏ। ਭਾਈਚਾਰਕ ਸਾਂਝ ਜਿਹੜੀ ਆ ਉਹ ਬਰਕਰਾਰ ਰੱਖਣੀ ਚਾਹੀਦੀ ਆ। ਸਿਆਸੀ ਪਾਰਟੀਆਂ ਦੀ ਵਿਚਾਰਧਾਰਾ ਜਿਹੜੀ ਉਹ ਆਪਦੀ ਆਪਦੀ ਆ, ਉਹਨਾਂ ਦੇ ਵਰਕਰ ਆਪਦੇ ਆਪਦੇ ਨੇ, ਪਰ ਸਾਨੂੰ ਭਾਈਚਾਰਕ ਸਾਂਝ ਔਰ ਜਿਹੜੀ ਆਪਸੀ ਏਕਤਾ ਏ ਉਹਦਾ ਪੱਲਾ ਜਿਹੜਾ ਏ ਉਹ ਫੜ ਕੇ ਰੱਖਣਾ ਚਾਹੀਦਾ ਏ। ਤੇ ਸੋ ਇਸ ਵਾਸਤੇ ਮੈਂ ਸਾਰੇ ਦੇਸ਼ ਵਾਸੀਆਂ ਨੂੰ, ਸਾਰੇ ਧਰਮਕੋਟ ਵਾਸੀਆਂ ਨੂੰ, ਵਿਧਾਨ ਸਭਾ ਹਲਕਾ ਨਿਵਾਸੀਆਂ ਨੂੰ ਬੇਨਤੀ ਕਰੂੰਗਾ, ਪਾਰਟੀ ਬਾਜੀ ਤੋਂ ਉੱਪਰ ਉੱਠ ਕੇ ਇਸ ਤਿਰੰਗਾ ਯਾਤਰਾ ਦੇ ਵਿੱਚ ਭਾਰਤ ਦੇ ਤਿਰੰਗੇ ਨੂੰ ਸਲੂਟ ਕਰਨ ਵਾਸਤੇ ਸਾਡੇ ਨਾਲ ਸਹਿਯੋਗ ਕਰਨ। ਬਹੁਤ ਮਿਹਰਬਾਨੀ।